ਬਾਜ਼ਾਰ 'ਚ ਸੂਟ ਹੈ ਜੀ 1500 ਦਾ, 1600 ਦਾ। ਸਟੱਫ ਐਡਾ ਪਿਆਰਾ ਹੈ ਵੀ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ। ਵਰਕ ਦੇਖੋ ਕਿੱਡਾ ਪਿਆਰਾ ਕੀਤਾ ਹੋਇਆ ਹੈ। ਅਸੀਂ ਸਿਰਫ ਤੇ ਸਿਰਫ 430 30 ਰੁਪਏ ਦੇ ਸੂਟ ਦੇਣੇ ਆ ਜੀ। 430 ਰੁਪਏ ਦਾ ਸੂਟ, ਨਾਲ ਬਹੁਤ ਵਧੀਆ ਕਾਟਨ ਦਾ ਦੁਪੱਟਾ, 430 ਰੁਪਏ ਦਾ ਸੂਟ ਜੀ। ਆਹ ਦੇਖੋ ਪਹਿਲਾ ਡਿਜ਼ਾਈਨ, ਤੇ ਪਹਿਲੇ ਡਿਜ਼ਾਈਨ 'ਚ ਰੰਗ ਨੇ ਚਾਰ। ਧਿਆਨ ਨਾਲ ਰੰਗ ਦੇਖ ਲਓ ਚਾਰੇ, ਜਿਹੜਾ ਵੀ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਲਓ। ਚਾਰ ਕਲਰ ਨੇ ਪਹਿਲੇ 'ਚ। ਆ ਲਓ, ਦੂਸਰਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਹੈ ਜੀ, ਨਾਲ ਦੁਪੱਟਿਆਂ ਦੇ ਸਾਰੇ ਡਿਜ਼ਾਈਨ ਇੱਕ ਤੋਂ ਇੱਕ। ਪੂਰਾ ਵਧੀਆ ਵਰਕ ਕੀਤਾ ਹੋਇਆ ਉੱਤੇ, ਪੂਰਾ ਵਧੀਆ। ਆ ਵੀ ਵਰਕ ਚੈੱਕ ਕਰੋ, ਨਾਲ ਇਹਦੇ ਪ੍ਰਿੰਟਡ ਬਾਟਮ। 430 ਰੁਪਏ ਦਾ ਜੀ ਆਹ ਵਾਲਾ ਵੀ। ਤੇ ਤੀਸਰਾ ਆ ਗਿਆ ਆਹ ਵਾਲਾ ਡਿਜ਼ਾਈਨ। ਡਿਜ਼ਾਈਨ ਦੇਖੋ ਇੱਕ ਤੋਂ ਇੱਕ, ਤੁਹਾਡੇ ਵਾਸਤੇ ਡਿਜ਼ਾਈਨ ਛਾਂਟ ਕੇ ਆਏ ਆ, ਇੱਕ ਤੋਂ ਇੱਕ ਡਿਜ਼ਾਈਨ ਜੀ। ਬਹੁਤ ਪਿਆਰਾ ਡਿਜ਼ਾਈਨ ਹੈ ਆਹ ਵਾਲਾ ਵੀ। ਕਲਰ ਦੇਖੋ ਇਹਦੇ ਵੀ ਚਾਰੇ। 430 30 ਰੁਪਏ ਚ ਜੀ, 430 30 ਰੁਪਏ ਚ। ਆਹ ਦੇਖੋ ਕਿੱਡੇ ਸੋਹਣੇ ਸੋਹਣੇ ਪੀਸ ਹੈ ਜੀ। ਪ੍ਰਿੰਟ ਦੇਖੋ, ਇਹਦੀ ਬਾਟਮ ਕਿੱਡੀ ਵਧੀਆ ਹੈ। ਕਲਰ ਇਹਦੇ ਵੀ ਚਾਰ ਕਲਰ। ਮੈਂ ਕਿਹਾ ਤੁਸੀਂ ਇਹੋ ਜਿਹੇ ਰੇਟ ਨਾ ਹੀ ਕਿਤੇ ਲੈ ਸਕਦੇ ਹੋ ਤੇ ਨਾ ਹੀ ਤੁਹਾਨੂੰ ਕਿਤੇ ਮਿਲਣ ਜੀ। ਆਹ ਸੂਟ ਚੈੱਕ ਕਰੋ ਇਸ ਤੋਂ ਬਾਅਦ, ਪੂਰਾ ਸ਼ਾਨਦਾਰ ਡਿਜ਼ਾਈਨ ਆਹ ਵਾਲਾ ਵੀ ਜੀ। ਆਹ ਵੀ ਸੂਟ 430 ਰੁਪਏ ਦਾ ਜੀ। ਇਹਦਾ ਵੀ ਗਲੇ ਤੇ ਵਰਕ ਚੈੱਕ ਕਰੋ ਕਿੱਡਾ ਪਿਆਰਾ ਹੈ। ਪੂਰਾ ਪਿਆਰਾ ਵਰਕ ਗਲੇ ਤੇ, ਨਾਲ ਪੂਰੀ ਵਧੀਆ ਦੁਪੱਟਾ। ਇਹਦੇ ਵੀ ਰੰਗ ਚਾਰ। 430 ਰੁਪਏ ਦਾ ਸੂਟ ਮਿਲਣਾ ਜੀ। ਹੋਲਸੇਲ ਦੇ ਰੇਟ ਵੀ ਨਹੀਂ ਤੁਹਾਨੂੰ ਆਹ, ਹੋਲਸੇਲ ਦੇ ਰੇਟ ਵੀ ਨਹੀਂ ਹੈਗੇ ਜਿਹੜੇ ਭਾਅ ਅਸੀਂ ਰਿਟੇਲ 'ਚ ਦੇ ਰਹੇ ਹਾਂ। ਜਲਦੀ ਤੋਂ ਜਲਦੀ ਆਰਡਰ ਕਰੋ, ਨੰਬਰ ਉੱਪਰ ਆ ਰਿਹਾ ਹੈ। ਦੁਕਾਨ ਤੇ ਆਣਾ ਤੁਸੀਂ ਦੁਕਾਨ ਤੇ ਆ ਸਕਦੇ ਹੋ। ਇਹ ਭਾਅ ਨਾ ਤਾਂ ਤੁਹਾਨੂੰ ਕਿਤੇ ਸੂਟ ਮਿਲੇ ਤੇ ਨਾ ਹੀ ਕਿਤੇ ਮਿਲ ਸਕਦਾ ਹੈ। 430 ਰੁਪਏ ਦਾ। ਡਿਜ਼ਾਈਨ ਤੁਹਾਨੂੰ ਦਿਖਾਤੇ, ਕੱਲ੍ਹ ਨੂੰ ਦੁਕਾਨ ਤੇ ਆਣਾ, ਮੌੜ ਮੰਡੀ, Bajaj fashion house, ਤਲਵੰਡੀ ਵਾਲੇ ਪੁਲ ਦੇ ਬਿਲਕੁਲ ਨਜ਼ਦੀਕ। ਨੰਬਰ ਨੋਟ ਕਰ ਲਓ, 98768 57837। ਨੰਬਰ ਦੁਬਾਰਾ ਨੋਟ ਕਰ ਲਓ ਜੀ, 98768 57837, 98। ਕੱਟ ਦੇ ਯਾਰ।